ਵੇ ਖਾਲਸਾ ਵੇ ਫਤਿਹ। ਮੈਂ ਅਹ, ਸਰਪੰਚ ਆਪਣੇ ਪਿੰਡ ਕੰਬੋ ਢਾਏ ਵਾਲੇ ਤੋਂ, ਤੇ ਅਸੀਂ ਨਾ ਇੱਕ ਬੇਨਤੀ ਕਰਨੀ ਆ ਆਪਣੇ ਜਿਹੜੇ ਆ ਸਮਾਜ ਸੇਵੀ ਬਣੇ- ਬਣੇ ਆ ਆਪਣੇ ਸਾਡੇ ਲਾਗੇ ਪਿੰਡ ਮਰਾਣਾ ਵਾ ਬਾਬਾ ਰਤਨ ਦੇਵ ਦੇ। ਇਹ ਵੀਰ ਸੀਗਾ, ਬਿਮਾਰ ਹੋ ਗਿਆ ਤੇ ਅਸੀਂ ਤਰਲੇ ਕੱਢਦੇ ਰਹੇ ਪੂਰੀ ਪਿੰਡ ਦੀ ਪੰਚਾਇਤ ਜਾ ਕੇ, ਪੈਸੇ ਵੀ ਅਸੀਂ ਤੈਨੂੰ ਦੇ ਦਾਂਗੇ ਯਾਰ, ਆਪਾਂ ਇਹਨੂੰ ਐਡਮਿਟ ਕਰਾਉਣਾ, ਨੂੰ ਕੋਈ ਸਾਂਭਣ ਵਾਲਾ ਹੈ ਨਹੀਂ। ਪਰ ਉਹ ਬੰਦਿਆਂ ਨੇ ਸਾਡੀ ਨਹੀਂ ਮੰਨੀ ਗੱਲ, ਕਿਉਂਕਿ ਉਹ ਤਾਂ ਰੋਡਾਂ ਦੇ ਉੱਤੋਂ ਭਈਏ ਫੜ ਕੇ ਉਹਨਾਂ ਨੂੰ ਉੱਥੇ ਰੱਖਦੇ ਆ। ਪੰਜਾਬੀ ਬੰਦੇ ਕਿਹਦੀ ਸੇਵਾ ਨਹੀਂ ਕਰਦੇ? ਸੌ ਕਿਲੋਮੀਟਰ ਤੋਂ ਬੰਦਾ ਲੈਂਦਾ, ਦੋ ਸੌ ਤੋਂ ਲੈਂਦਾ, ਤੇ ਜਿਹੜੇ ਸਾਡੇ ਪੰਜਾਬੀ ਜਾਂ ਸਾਡੇ ਸਿੱਖ ਭਰਾ ਲਾਗੇ ਗਵਾਂਢ 'ਚ ਮਰਦਾ ਆ, ਉਹ ਨਹੀਂ ਸਾਨੂੰ ਦੀਂਦੇ। ਸਾਨੂੰ ਉਹ ਬੰਦੇ ਦੇ ਪੂਰਾ ਇਹੋ ਜਿਹੀਆਂ ਸੰਸਥਾ ਬੰਦ ਹੋਣੀਆਂ ਚਾਹੀਦੀਆਂ। ਪੂਰਾ ਸ਼ੱਕ ਆ ਕਿ ਇੱਕ ਸਿਰਫ ਉਹਨਾਂ ਨੇ ਪੈਸਿਆਂ ਦਾ ਢਕਵੰਜ ਬਣਾਇਆ ਵਾ, ਕਿਸੇ ਗਰੀਬ ਦੀ ਹੈਲਪ ਨਹੀਂ ਕਰਦੇ ਉਹ ਬੰਦੇ, ਕਿਉਂਕਿ ਜਾਂ ਤਾਂ ਦੱਸੇ ਲਾਗੇ ਵੀ ਅਸੀਂ ਕਿਸੇ ਦਾ ਕੀਤਾ ਨਾ, ਤੇ ਅੱਜ ਤੱਕ ਉਹਨੇ ਇੱਕ ਨਹੀਂ, ਸਾਡੇ ਕੋਲ ਤਿੰਨ ਚਾਰ ਬੰਦੇ ਇਦਾਂ ਦੇ ਸੀ ਉਦੋਂ ਪਹਿਲਾਂ ਵੀ ਅਸੀਂ ਕਹਿੰਦੇ ਰਹੇ ਆ, ਪਰ ਅੱਜ ਤੱਕ ਉਹਨੇ ਸਾਡੀ ਗੱਲ ਨਹੀਂ ਕੋਈ ਮੰਨੀ। ਸਾਨੂੰ ਲਾਰੇ ਅੱਜ ਆ ਗਿਆ, ਕੱਲ੍ਹ ਆ ਗਿਆ। ਅੱਜ ਇਸੇ ਮੁੰਡੇ ਦੀ ਮਾਤਾ, ਸਾਨੂੰ ਪਹਿਲਾਂ ਪਤਾ ਨਹੀਂ ਲੱਗਾ, ਅੱਜ ਹੀ ਸਾਨੂੰ ਪਤਾ ਲੱਗਾ ਵੀ ਉਹ ਮਾਤਾ ਦੇ ਮਤਲਬ ਬਾਂਹ 'ਚ ਕੀੜੇ ਪੈ ਗਏ ਸੀ ਤੇ ਉਹ ਵਿਚਾਰੀ ਅੱਜ ਪੂਰੀ ਹੋ ਗਈ ਹੈ। ਤੇ ਸਾਨੂੰ ਇਹ ਚੀਜ਼ ਦਾ ਬੜਾ ਦੁੱਖ ਲੱਗਿਆ ਯਾਰ, ਅਸੀਂ ਇਹ ਬੰਦੇ ਦੇ ਤਰਲੇ ਕੱਢਦੇ ਰਹੇ ਵੀ ਤੂੰ ਯਾਰ ਇਹਨੂੰ ਕਿਤੇ ਐਡਮਿਟ ਹੀ ਕਰਾ ਦਈਏ, ਅਸੀਂ ਪੈਸੇ ਵੀ ਤੈਨੂੰ ਦੇ ਦਿਆਂਗੇ। ਪਰ ਇਹ ਜਿਹੜੇ ਆਪਣੇ ਹੈਗੇ ਸੀ, ਆਪਣੇ ਮਰਾਣੇ ਵਾਲਾ ਜਿਹੜਾ ਮੁੰਡੇ ਨੇ ਖੋਲੀ ਆ ਬਾਬਾ ਰਤਨ ਦੇਵ, ਪਰ ਉਹ ਉਹ ਬੰਦੇ ਨੇ ਭੋਰਾ ਸਾਡੀ ਕੋਈ ਗੱਲ ਨਹੀਂ ਸੁਣੀ। ਇਹੋ ਜਿਹੇ ਬੰਦਿਆਂ ਦਾ ਮਤਲਬ ਬਿਲਕੁਲ ਬੰਦ ਕਰਨਾ ਚਾਹੀਦਾ ਮੈਂ ਤਾਂ ਕਹਿੰਦਾ ਕੰਮ, ਕਿਉਂਕਿ ਇਹ ਭਈਆਂ ਨੂੰ ਯਾਰ ਰੋਡਾਂ ਤੋਂ ਫੜ ਫੜ ਕੇ ਲਈ ਆਉਂਦੇ, ਜਿਹੜੇ ਸਾਡੇ ਆਪਣੇ ਪੰਜਾਬੀ ਆ ਉਹਨਾਂ ਬਾਰੇ ਕੁਛ ਨਹੀਂ ਦੂਜਾ ਕਰਦੇ। ਇਹ ਸਾਡੇ ਜਿੰਨੇ ਵੀ ਆ ਭਰਾ ਮੇਰੇ ਨਾਲ, ਅਸੀਂ ਦਸ ਬਾਰਾਂ ਜਣੇ ਇਹਦੇ ਕੋਲੇ ਗਏ ਆ ਅੱਜ ਤੋਂ ਦਸ ਦਿਨ ਪਹਿਲਾਂ, ਤਰਲੇ ਕੱਢ ਗਏ ਚੌਦਾਂ ਤਰੀਕ ਨੂੰ, ਚੌਦਾਂ ਜਨਵਰੀ ਨੂੰ ਵੀ ਫੋਨ ਵੀ ਲਾਏ ਬਹੁਤ ਜ਼ਿਆਦਾ।
ਚੌਦਾਂ ਤਰੀਕ ਚੌਦਾਂ ਜਨਵਰੀ ਨੂੰ ਫੋਨ ਵੀ ਲਾਏ ਇਹਨਾਂ ਨੂੰ, ਨੰਬਰ ਵੀ ਹੈਗੇ ਆ।
ਹੁਣ ਵੀ ਮੈਂ ਘੱਟੋ ਘੱਟ ਪੰਜ ਸੱਤ ਦਿਨ ਹੋ ਗਏ ਇਹਨੂੰ ਫੋਨ ਲਾਉਂਦੇ ਆ ਕਿ ਯਾਰ ਤੂੰ ਇੱਕ ਵਾਰ ਸਾਨੂੰ ਰਾਹ ਹੀ ਦੱਸ ਦੇ, ਪੈਸੇ ਵੀ ਅਸੀਂ ਦੇਵਾਂਗੇ, ਨਾਲ ਅਸੀਂ ਇੱਕ ਬੰਦਾ ਵੀ ਘਲਾਵਾਂਗੇ ਇਹਨੂੰ ਸਾਂਭਣ ਵਾਸਤੇ। ਪਰ ਉਹ ਬੰਦਾ ਮੈਂ ਆ ਗਿਆ, ਦੋ ਮਿੰਟ ਆ ਗਿਆ, ਚਾਰ, ਪਰ ਇਹ ਵਿਚਾਰੀ ਪੂਰੀ ਹੋ ਗਈ। ਫਿਰ ਅਸੀਂ ਜਿੰਨੇ ਜੋਗੇ ਹੈਗੇ ਸੀ ਤਾਂ ਵਿਚਾਰੀ ਨੂੰ ਨਵਾਇਆ ਧੋਇਆ, ਇੱਥੇ ਇੱਕ ਮਾਤਾ ਸੀ, ਇਹਨਾਂ ਨੇ ਉਹਦਾ ਜਿੰਨੇ ਹੈਲਪ ਕੀਤੀ। ਪਰ ਯਾਰ ਇਹ ਜਿਹੜੇ ਸਮਾਜ ਸੇਵੀ ਜਿਹੜੇ ਠੱਗ ਵਾ, ਇਹ ਬੰਦ ਹੋਣਾ ਚਾਹੀਦਾ ਕੰਮ ਇਹ ਬਿਲਕੁਲ। ਇਹਨਾਂ ਨੂੰ ਐਨ ਆਰ ਆਈ ਭਰਾਵਾਂ ਨੂੰ ਮੈਂ ਕਹਿੰਦਾ ਕਿ ਇਹਨਾਂ ਨੂੰ ਕੋਈ ਪੈਸਾ ਨਾ ਪਾਓ, ਕੋਈ ਕੁਛ ਨਾ ਕਰੋ, ਇਹ ਕਿਸੇ ਢੰਗ ਦੇ ਥਾਂ ਤੇ ਪੈਸਾ ਨਹੀਂ ਲਾਉਂਦੇ। ਜਿੰਨੇ ਉੱਥੇ ਆ ਭਈਏ ਫੜ ਕੇ ਬਾਏ, ਸਾਰੇ ਨੰਗੇ ਪੈਰੀਂ ਪੋਹ ਦੇ ਮਹੀਨੇ ਦੇ ਵਿੱਚ ਅਸੀਂ ਵੇਖਿਆ ਖੁਦ ਰਾਤ ਨੂੰ ਰੋਟੀ ਖਾਂਦੇ, ਕਿਸੇ ਦੇ ਪੈਰੀਂ ਕੁਛ ਨਹੀਂ ਹੈਗਾ।
ਰਾਤ ਨੂੰ ਰੋਟੀ ਖਾਣ ਦਾ।
ਜਿਹੜੇ ਉਹ ਸਮਾਨ ਆ, ਉਹ ਬੋਰੇ ਭਰ ਭਰ ਕੇ ਇੱਕ ਸਾਈਡ ਤੇ ਰੱਖੇ ਆ। ਯਾਰ ਇਹ ਬੰਦ ਹੋਣਾ ਚਾਹੀਦਾ ਬਿਲਕੁਲ, ਉਹ ਵੀ ਪਾਪ ਹੀ ਕਰ ਰਹੇ ਆ। ਬਾਕੀ ਤੁਸੀਂ ਦੱਸ ਦਿਓ ਭਰਾ, ਤੁਸੀਂ ਮੇਰੇ ਨਾਲ ਗਏ ਸੀ, ਅੰਗਰੇਜ਼ ਹੋਣੀ, ਇਹਨਾਂ ਨੇ ਫੋਨ ਲਾਇਆ ਸੀ ਵੀ
ਨਹੀਂ ਗਏ ਆਪਾਂ ਭਾਜੀ, ਚੌਦਾਂ ਤਰੀਕ ਨੂੰ ਫੋਨ ਲਾਏ ਇਹਨਾਂ ਨੂੰ, ਪੰਜ ਛੇ ਫੋਨ ਲਾਏ ਆ, ਇਹਨਾਂ ਫੋਨ ਨਹੀਂ ਚੁੱਕਿਆ। ਫੇਰ ਅਸੀਂ ਬਾਅਦ ਚ ਹੋਰ ਵੀ ਕਿਸੇ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਹਾਂ ਠੀਕ ਆ, ਅਸੀਂ ਕੱਲ ਆਵਾਂਗੇ, ਤੁਸੀਂ ਲਿਖ ਕੇ ਦੇ ਦਿਓ। ਅਸੀਂ ਆਹ ਲਿਖ ਕੇ ਵੀ ਦੇ ਸਕਦੇ ਹਾਂ ਸਾਰੀ ਪੰਚਾਇਤ।
ਅਸੀਂ ਸਾਰਾ ਕੁਝ ਇਵੇਂ ਮਤਾ ਜੋ ਤੁਸੀਂ ਕਹੋਗੇ ਯਾਰ ਅਸੀਂ ਕਰਾਂਗੇ, ਪਰ
ਸਾਰਾ ਕੁਝ ਵੀ ਅਸੀਂ ਹੋ ਕੇ ਆਏ ਹਾਂ, ਉੱਥੋਂ ਗਏ ਹਾਂ, ਖੁਦ
ਨਹੀਂ, ਉੱਥੇ ਖੁਦ ਗਏ ਮੁੜ ਕੇ
ਸਾਨੂੰ ਕਿਉਂਕਿ ਥੋੜੀ ਦਿੱਕਤ ਆਉਂਦੀ
ਗਏ ਉੱਥੇ।
ਮੁੜ ਕੇ ਖੁਦ ਗਏ ਉੱਥੇ।
ਸੀ ਨਾ, ਤੇ ਸਾਨੂੰ ਚਲੋ ਪੈਸੇ ਦਾ ਵੀ ਕੋਈ ਚੱਕਰ ਨਹੀਂ ਹੈਗਾ, ਸਾਨੂੰ ਪਰੇਸ਼ਾਨੀ ਆਉਂਦੀ ਸਾਂਭਣ ਵਾਸਤੇ, ਰੱਖਣ ਵਾਸਤੇ ਇਹਨੂੰ ਸਿਰਫ। ਤੇ ਉਹਦੇ ਕੋਲੇ ਚਲੋ ਬਣਿਆ ਸੀ, ਸੰਗਤ ਨੇ ਬਣਾ ਕੇ ਦਿੱਤਾ ਉਹਨੂੰ, ਪੈਸੇ ਦਿੱਤੇ, ਪਰ ਯਾਰ ਉਹ ਬੰਦਾ ਬਹੁਤ ਘਟੀਆ ਨਿਕਲਿਆ।
ਵੀ ਜਿਹੜਾ ਉਹ ਖੁਦ ਇਹ ਲੋਕਾਂ ਨੂੰ ਹਵਾਲਾ ਵੀ ਦਿੰਦਾ ਕਿ ਮੈਂ ਗਲ ਗਿਆ ਸੀ, ਮੈਨੂੰ ਬਾਬੇ ਨੇ ਰਤਨ ਦੇਵ ਨੇ ਬਚਾਇਆ। ਯਾਰ ਸਾਨੂੰ ਨਹੀਂ ਪਤਾ, ਚਲੋ ਤੂੰ ਬਚ ਗਿਆ ਕੀ ਹੋਇਆ, ਪਰ ਸਾਡੇ ਸਾਹਮਣੇ ਤੂੰ ਇੱਕ ਵੀ ਸਹੀ ਕੰਮ ਨਹੀਂ ਕੀਤਾ।
ਬਾਕੀ ਰੋਡ ਤੋਂ ਵੀਡੀਓ ਹੀ ਪਾਉਂਦਾ, ਬਾਕੀ ਕੋਈ ਵੀ ਰੋਡ ਤੋਂ ਫੜ ਕੇ ਵੀਡੀਓ ਪਾਤੀ, ਕੋਈ ਕੋਈ ਬੰਦਾ ਇਹੋ ਜਿਹਾ ਥੋੜਾ ਵਿਖਾਇਆ ਉਹਨੇ ਕਿ ਜਾਂ ਇਹੋ ਜਿਹਾ ਬੰਦੇ ਤੇ ਕਿਸੇ ਦੀ ਮਦਦ ਕੀਤੀ ਮੈਂ।
ਰੋਡ ਤੋਂ ਫੜ ਲਿਆ ਬੰਦਾ ਕੋਈ, ਰੋਡ ਤੇ ਤੁਰਿਆ ਜਾਂਦਾ, ਵੀਡੀਓ ਪਾਤੀ। ਹਾਂ, ਕੋਈ ਦਿਖਾਇਆ? ਜੇ ਉਹ ਕੁੜੀ ਦਾ ਇੱਕ ਦਾ ਵਿਆਹ ਕੀਤਾ, ਪਤਾ ਨਹੀਂ ਕਿੰਨਾ ਪੈਂਤੀ ਲੱਖ ਚਾਲੀ ਲੱਖ ਆ ਗਿਆ, ਉਹ ਵੀ ਇਹਦਾ ਬੰਦੇ ਦਾ ਰੌਲਾ ਪੈ ਗਿਆ। ਤੇ ਵੇ ਖਾਲਸਾ, ਇੰਨੀਆਂ ਬੇਨਤੀਆਂ ਕਰਦਾ, ਬਾਕੀ ਲੋਕ ਆਪਣੇ ਵੀਰ ਭਰਾ ਸਾਰੇ ਸਮਝਦਾਰ ਆ, ਥੋੜਾ ਸੋਚ ਸਮਝ ਕੇ ਯਾਰ ਮਦਦ ਕਰਿਆ ਕਰੋ। ਉਹ ਹੈਗਾ ਆਪਣੇ ਲੁਧਿਆਣੇ ਵਾਲਾ ਵੀਰ, ਉਹ ਕਰਦਾ ਜ਼ਰੂਰ ਕਰਦਾ, ਮਦਦ ਕਰਦਾ ਵਾ। ਵੇ ਖਾਲਸਾ ਫਤਿਹ।
ਬਾਕੀ।